ਅਸਲਾਮ ਵਾਲੇਕਮ ਜੀ, ਸਤਿ ਸ਼੍ਰੀ ਅਕਾਲ, ਪ੍ਰਣਾਮ ਦੋਸਤੋ। ਮੈਂ Nasir kasana ਔਰ ਤੁਸੀਂ ਸਾਡੇ ਚੈਨਲ ਤੇ Saanjh welfare trust ਤੇ ਦੇਖ ਰਹੇ ਹੋ। ਇਸ ਘਰ ਨੂੰ ਜਿਹੜਾ ਥੋੜੀ ਦੇਰ ਪਹਿਲੇ, ਕੁਝ ਅਰਸਾ ਪਹਿਲੇ ਅਸੀਂ ਸ਼ੁਰੂ ਕੀਤਾ ਸੀ। ਅ, ਇੱਕ ਬਾਜੀ ਸੀਗੇ, ਉਹਨਾਂ ਦੇ ਘਰ ਵਾਲੇ ਫੌਤ ਹੋ ਗਏ ਸੀਗੇ। ਉਹਨਾਂ ਨੂੰ ਫਿਰ ਘਰ ਸਾਡੇ ਜਿਹੜੇ ਯਾਰ ਬੇਲੀ, ਸਾਡੇ ਮਿੱਤਰ ਪਿਆਰੇ, ਉਹਨਾਂ ਨੇ ਸਪੋਰਟ ਕੀਤੀ ਆ ਤੇ ਅੱਜ ਇਹ ਘਰ ਕੰਪਲੀਟ ਹੋ ਗਿਆ ਆ। ਤੇ ਅਸੀਂ ਇਹ ਸਾਰਾ ਘਰ ਵੀ ਤੁਹਾਨੂੰ ਦਿਖਾਵਾਂਗੇ। ਉਸ ਤੋਂ ਬਾਅਦ ਫਿਰ ਇਹ ਇਹਦੇ ਵਿੱਚ ਕਿਹਨੇ ਕਿਹਨੇ ਹਿੱਸਾ ਲਿਆ ਇਸ ਨੇਕ ਕੰਮ ਦੇ ਵਿੱਚ, ਉਹ ਸਾਰਾ ਕੁਝ ਅਸੀਂ ਤੁਹਾਨੂੰ ਨਾ ਵੀਡੀਓ ਵਿੱਚ ਦੱਸਾਂਗੇ। ਤਿੰਨ ਮੇਨ ਬੰਦੇ ਆ, ਬਾਕੀ ਵੀ ਸਾਡੇ ਲਈ ਸਾਰੇ ਮੇਨ ਹੀ ਆ, ਕਿਉਂਕਿ ਜਿਹਨੇ ਕੋਈ ਸੌ ਰੁਪਈਆ ਵੀ ਭੇਜਿਆ ਨਾ ਜੀ, ਉਹ ਸਮਝ ਲਓ ਆਪਣੇ ਉਹਨਾਂ ਉਹਨਾਂ ਪੈਸਿਆਂ ਚੋਂ ਭੇਜਿਆ ਜਿਹੜੇ ਉਹ ਲੱਖਾਂ ਰੁਪਈਆ ਵਰਗਾ ਹੀ ਆ ਜੀ। ਅਸਲ ਜਜ਼ਬੇ ਨੂੰ ਸਲਾਮ ਆ। ਤੇ ਇਹ ਆ ਜੀ ਘਰ, ਤੇ ਅਸੀਂ ਅੱਜ ਤੁਹਾਨੂੰ ਹੁਣ ਇਹ ਦਿਖਾਉਂਦੇ ਆ। ਅੱਲਾਹ ਪਾਕ ਨੇ ਤੁਹਾਡੇ ਭਰਾਵਾਂ ਦੀ ਬਦੌਲਤ ਇਹ ਮੁਕੰਮਲ ਕਰ ਦਿੱਤਾ ਹੈ। ਤੇ ਇਹ ਹੈ ਜਨਾਬ ਘਰ। ਇਹ ਹੈ ਜੀ ਬਰਾਮਦਾ। ਇਹ ਨਾਲ ਹੀ ਛੋਟਾ ਜਿਹਾ ਸਿੰਕ ਵਗੈਰਾ ਲਗਾ ਕੇ ਕਿਚਨ ਦਾ ਕੰਮ ਹੋ ਰਿਹਾ, ਕਿਚਨ ਬਣ ਗਿਆ। ਤੇ ਇਹ ਕਮਰਾ ਆ। ਇਹ ਚਾਰਾਂ ਪੰਜਾਂ ਗਾਰਡਰਾਂ ਤੇ ਪਾਤਾ ਜੀ, ਛੋਟੇ ਛੋਟੇ ਮਤਲਬ ਗਾਰਡਰ ਪਾ ਕੇ ਟਾਇਲ ਪਾਤੀ, ਫਰਸ਼, ਸੌਰੀ, ਸੀਮੈਂਟ ਦੀ ਟੀਅਰ ਪਾਤਾ ਹੈ। ਇਹ ਇੱਕ ਜਾਣੀ ਬਿਹਤਰੀਨ ਇਹਨਾਂ ਦਾ ਛੋਟਾ ਜਿਹਾ ਘਰ ਜਿਹੜਾ ਇਹਨਾਂ ਲਈ ਬਹੁਤ ਸੋਹਣਾ ਬਣ ਗਿਆ। ਤੇ ਇਹ ਜਨਾਬ ਵਾਸ਼ਰੂਮ, ਇਹ ਵਾਸ਼ਰੂਮ ਮੁਕੰਮਲ ਹੋ ਗਿਆ। ਇਹਨੂੰ ਹੁਣ ਦਰਵਾਜ਼ਾ ਉਹ ਪਿਆ ਆ, ਦਰਵਾਜ਼ਾ ਲਾਉਣ ਵਾਲਾ ਰਹਿੰਦਾ ਆ। ਇਹ ਜਿਹੜਾ ਸਮਰਸੀਬਲ ਲਾਤਾ ਨੀਚੇ, ਇਹਦੇ ਨਾਲ ਇਹ ਪਾਣੀ ਜਿਹੜਾ ਮੋਟਰ ਜਾਣੀ ਥੱਲੇ ਲੱਗ ਜਾਂਦੀ ਆ, ਉੱਪਰੋਂ ਵੀ ਚੋਰੀ ਹੋਣ ਵਾਲਾ ਵੀ ਸਿਸਟਮ ਜਿਹੜਾ ਉਹ ਖਤਮ ਹੋ ਜਾਂਦਾ। ਇਹ ਹੈ ਜੀ ਵਾਸ਼ਰੂਮ, ਸੋਹਣਾ ਬਣ ਗਿਆ ਵੀ, ਖੁੱਲ੍ਹਾ ਡੁੱਲਾ। ਤੇ ਕੁਝ ਚੀਜ਼ਾਂ ਰਹਿ ਗਈਆਂ, ਪਾਣੀ ਵਾਲੀ ਵਾਇਰਿੰਗ ਤਾਂ ਚਲੋ ਇੰਨੀ ਕੁ ਜਗ੍ਹਾ, ਬਾਕੀ ਮੇਨ ਪੁੱਛ ਲੈਂਦੇ ਆ ਉਹਨਾਂ ਨੂੰ ਕਿਹੜੀ ਕਿਹੜੀ ਸ਼ੈ। ਹਾਂਜੀ, ਮੁਬਾਰਕ ਹੋਵੇ ਜੀ ਤੁਹਾਨੂੰ, ਘਰ ਬਣ ਗਿਆ ਤੁਹਾਡਾ।
ਖੈਰ ਮੁਬਾਰਕ ਹੋਵੇ।
ਤੇ ਇਹ ਸਾਰੇ ਸਾਡੇ ਜਿਹੜੇ ਚੜ੍ਹਦੇ ਤੇ ਲਹਿੰਦੇ ਦੇ ਵੀਰ ਭਰਾ ਸੀ, ਉਹਨਾਂ ਦੀ ਬਦੌਲਤ, ਉਹਨਾਂ ਦੀ ਵਜ੍ਹਾ ਤੋਂ ਇਹ ਘਰ ਮੁਕੰਮਲ ਹੋਇਆ। ਤੇ ਇਹ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਲਈ ਜਿਹੜੇ ਅਹ, ਇਸ ਕੰਮ ਦੇ ਵਿੱਚ ਜਿਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ?
ਮੈਂ ਉਹਨਾਂ ਦਾ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ। ਉਹਨਾਂ ਦੀ ਬਦੌਲਤ ਮੈਂ ਅੱਜ ਇਸ ਮੁਕਾਮ ਤੇ ਹਾਂ।
ਅੱਲਾ ਨੇ ਛੱਤ ਦੇ ਦਿੱਤੀ।
ਹਾਂਜੀ, ਅੱਲਾ ਨੇ ਛੱਤ ਦੇ ਦਿੱਤੀ, ਇਸ ਤੋਂ ਵੱਧ ਕੇ ਕੋਈ ਚੀਜ਼ ਨਹੀਂ ਹੈ।
ਹਾਂਜੀ।
ਬਾਕੀ ਇਹ ਕਿ ਮੇਰੀ ਹੁਣ ਇਹ ਮਸਲਾ ਕਿ ਇਹਦੇ ਵਿੱਚ ਬਿਜਲੀ ਨਹੀਂ ਹੈ। ਤੁਹਾਨੂੰ ਭਾਈ ਨੇ ਦੱਸਿਆ ਕਿ ਬਹੁਤ ਜ਼ਿਆਦਾ ਤਾਰ ਦੀ ਜ਼ਰੂਰਤ ਆ।
ਹਾਂ, ਵਿਕਾਸ ਨੇ ਦੱਸਿਆ ਕਿ ਇੱਕ ਤਾਂ ਬਹੁਤ ਦੂਰੋਂ ਤਾਰ ਪਾ ਕੇ ਲਿਆਣੀ ਪੈਣੀ ਆ।
ਹਾਂਜੀ।
ਕਿਉਂਕਿ ਨੇੜੇ ਨੇੜੇ ਹਲੇ ਕੋਈ ਸਿਸਟਮ ਨਹੀਂ ਹੈਗਾ।
ਕੋਈ ਚੀਜ਼ ਨਹੀਂ ਹੈ।
ਅੱਗੋਂ ਦੂਸਰੀ ਕਲੋਨੀ ਸ਼ੁਰੂ ਹੋ ਜਾਂਦੀ ਆ।
ਹਾਂਜੀ।
ਉਸ ਕਲੋਨੀ ਵਾਲਿਆਂ ਦੇ ਕਾਨੂੰਨ ਕਾਇਦੇ ਜ਼ਾਹਰਾ ਹੋਰ ਆ, ਇਹਦੇ ਹੋਰ ਆ।
ਜੀ ਬਿਲਕੁਲ।
ਤੇ ਇਹ ਆ ਭਾਈ ਹੁਣੀ ਮਿਸਤਰੀ ਸਾਹਿਬ ਵੀ ਆਏ ਆ, ਹੁਣ ਤੁਹਾਡੇ ਆਪਣਾ ਲਾਣਗੇ ਅਹ, ਦਰਵਾਜ਼ਾ।
ਪਲਾਸਟਿਕ ਦੇ ਦਰਵਾਜ਼ੇ ਅੱਜ ਕੱਲ੍ਹ ਇਹੀ ਚੱਲਦੇ, ਨਾ ਇਹਨਾਂ ਨੂੰ ਸੇਂਕ, ਨਾ ਘੁਣ, ਨਾ ਕੋਈ ਜ਼ੰਗ, ਮਰਜ਼ੀ ਦਾ ਰੰਗ ਵੀ ਕਰਾਇਆ ਕਰਾਇਆ ਜਾ ਸਕਦਾ।
ਬਸ ਮੇਰੀ ਹੁਣ ਇਹ ਅਪੀਲ ਆ ਕਿ ਮੈਨੂੰ ਸੋਲਰ ਦਾ ਮਿਹਰਬਾਨੀ ਕਰਕੇ ਥੋੜਾ ਇੰਤਜ਼ਾਮ ਕਰ ਦਿਓ ਮੇਰੇ ਭੈਣ ਭਾਈ।
ਸੋਲਰ ਦੀਆਂ ਕਿੰਨੀਆਂ ਕੁ ਪਲੇਟਾਂ ਹੋ ਜਾਣਗੀਆਂ ਤਾਂ ਆਪਣਾ ਸਿਸਟਮ ਕੋ ਇਲੈਕਟ੍ਰੀਸ਼ੀਅਨ ਤੋਂ ਮਸ਼ਵਰਾ ਲਿਆ ਵੀ ਕਿੰਨੀਆਂ? ਬਾਈ ਜੀ, ਤੁਸੀਂ ਅ, ਇੱਧਰ ਆਓ ਮਾੜਾ ਜਿਹਾ। ਵਾਲੇਕੁਮ ਸਲਾਮ, ਕੀ ਹਾਲ ਚਾਲ ਹੈ? ਠੀਕ ਹੋ? ਅੱਛਾ ਅੱਛਾ ਕਿੰਨੀਆਂ ਪਲੇਟਾਂ ਅਗਰ ਹੋਣ ਤੇ ਆਪਣਾ ਸਿਸਟਮ ਜਿਹੜਾ ਇਹਨਾਂ ਦਾ ਚੱਲ ਸਕਦਾ?
ਸਰ, ਜਿਹੜਾ ਨਾ ਆਮ ਸਿੰਗਲ ਸਾਡਾ ਘਰ ਜਿਹੜਾ ਘਰੇਲੂ, ਮਤਲਬ ਕਿ ਦੋ ਪੰਖੇ ਹੋ ਗਏ, ਇੱਕ ਫਰਿੱਜ ਛੋਟੀ ਹੋ ਗਈ ਜਾਂ ਇੱਕ ਪੰਪ ਹੋ ਗਿਆ, ਕੋਈ ਚਾਰ ਪੰਜ ਐਨਰਜੀ ਸੇਵਰ ਹੋ ਗਏ, ਮਿਨੀਮਮ ਸਾਨੂੰ ਜਿਹੜਾ ਵਾ ਇਹ ਢਾਈ ਤੋਂ ਤਿੰਨ ਕੇ ਵੀ ਚਾਹੀਦਾ।
ਹਾਂ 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 ਨਹੀਂ, ਪਲੇਟਾਂ ਕਿੰਨੀਆਂ ਚਾਹੀਦੀਆਂ?
ਸਰ, ਢਾਈ ਤੋਂ ਤਿੰਨ ਕੇ ਵੀ ਦੇ ਅੰਦਰ ਛੇ ਤੋਂ ਸੱਤ ਪਲੇਟਾਂ ਪੰਜ ਸੌ ਅੱਸੀ ਵਾਟ ਦੀਆਂ ਲੱਗ ਜਾਂਦੀਆਂ।
ਪੰਜ ਸੌ ਅੱਸੀ ਵਾਟ ਦੀਆਂ।
ਅਹ ਉਹ ਇਹ ਤੁਸੀਂ ਕੈਲਕੂਲੇਸ਼ਨ ਕਰ ਲਓ ਕਿ ਅਗਰ ਪੰਜ ਸੌ ਅੱਸੀ ਵਾਟ ਆ ਨਾ, ਹਜ਼ਾਰ ਵਾਟ ਦਾ ਇੱਕ ਕੇ ਵੀ ਬਣ ਜਾਂਦਾ।
ਅੱਛਾ,
ਹਜ਼ਾਰ ਵਾਟ ਦਾ ਨਾ ਇੱਕ ਕੇ ਵੀ ਹੋ ਜਾਂਦਾ।
ਇੱਕ ਕੇ ਵੀ ਬਣ ਜਾਂਦਾ।
ਤੇ ਉਹਨੂੰ ਤੁਸੀਂ ਤਿੰਨ ਕੇ ਵੀ ਤੇ ਡਿਵਾਈਡ ਕਰ ਲਓ, ਤੁਸੀਂ ਦੋ ਸੋਲਰਾਂ ਲੈ ਲਓ, ਦਸ ਲੈ ਲਓ, ਉਹ ਜਿੰਨੇ ਵੀ ਮਤਲਬ ਤੁਸੀਂ ਸੋਲਰ ਲਓਗੇ, ਅਗਰ ਪੰਜ ਸੌ ਅੱਸੀ ਕਰ ਲਈਏ ਤੇ ਉਹਦੇ ਵਿੱਚ ਤੁਸੀਂ ਲਾ ਲਓ ਪੰਜ ਤੇ ਪੰਜ ਦਸ, ਕੋਈ ਛੇ ਕੁ ਸੋਲਰ ਪੈਨਲ ਤੁਹਾਡੇ ਨਾ,
ਹੂੰ ਹੂੰ ਛੇ ਜਿਹੜੀਆਂ ਪੰਜ ਸੌ ਅੱਸੀ ਦੀਆਂ ਪਲੇਟਾਂ ਹੋਣ ਤੇ ਇਹਨਾਂ ਦਾ ਸਿਸਟਮ ਚੱਲ ਸਕਦਾ ਆ।
ਹਾਂ, ਪੰਜ ਸੌ ਅੱਸੀ ਦੀਆਂ ਛੇ ਪਲੇਟਾਂ ਹੋਣ ਤੇ ਨੀਚੇ ਤੁਹਾਡੀ ਬੈਕਅਪ ਦੇ ਉੱਤੇ ਆਣ ਕੇ ਇੱਕ ਬੜੀ ਬੈਟਰੀ, ਇੱਕ ਇਨਵਰਟਰ ਹੋਵੇ।
ਹਾਂ। ਹਾਂ, ਇਨਵਰਟਰ ਹੋਊਗਾ। ਟੋਟਲ ਖਰਚਾ ਕਿੰਨਾ ਕੁ ਹੈ?
ਤਕਰੀਬਨ ਸਰ ਸਾਢੇ ਤਿੰਨ ਤੋਂ ਚਾਰ ਦੇ ਰਾਉਂਡ ਅਬਾਊਟ।
ਸਾਢੇ ਤਿੰਨ ਚਾਰ ਲੱਖ ਦਾ ਬੜਾ ਖਰਚਾ ਆਇਆ ਵੀ।
ਤੇ ਹਾਂਜੀ,
ਹੂੰ, ਥੋੜਾ ਨਹੀਂ ਹੈਗਾ, ਕਾਫੀ ਆ।
ਇਹ ਸ਼ਾਰਟਕਟ ਵੀ ਹੈ ਕਿ ਅਗਰ ਉਹ ਸ਼ਾਰਟਕਟ ਦਾ ਸਰ ਇਹ ਹੈਗਾ ਕਿ ਉੱਤੇ ਚਾਰ ਪਲੇਟਾਂ ਪੰਜ ਸੌ ਅੱਸੀ ਦੀਆਂ ਰੱਖ ਦਿੰਦੇ ਆ, ਉਹ ਸਾਡਾ ਬਣਦਾ ਲਗਭਗ ਪੱਚੀ ਸੌ ਵਾਟ, ਠੀਕ ਹੈ।
ਫਿਲਹਾਲ ਆਪਾਂ ਸ਼ਾਰਟਕਟ ਤੇ ਅਗਰ ਕਰੀਏ ਤਾਂ ਹਾਂ ਹਾਂ ਪੱਚੀ ਸੌ ਵਾਟ। ਹੂੰ
ਨੀਚੇ ਅਸੀਂ ਇੱਕ ਐਮ ਟੀ ਟੀ ਇੱਕ ਇਨਵਰਟਰ ਹੁੰਦਾ ਉਹ ਲਗਾ ਦਿੰਦੇ ਆ, ਠੀਕ ਹੈ, ਇੱਕ ਬੈਟਰੀ ਲਗਾ ਦਿੰਦੇ ਆ, ਉਹਦੇ ਨਾਲ ਸਾਡਾ ਨਾਰਮਲ ਚੱਲ ਜਾਏਗਾ।
ਹੂੰ
ਉਹ ਤਕਰੀਬਨ ਦੋ ਕੁ ਸਵਾ ਦੋ ਦੇ ਵਿੱਚ ਆਉਣ ਵਾਲਾ ਇਹ ਸਾਰਾ।
ਦੋ ਸਵਾ ਦੋ ਲੱਖ ਫੇਰ ਵੀ ਲੱਗਣਾ ਆ।
ਜੀ ਸਰ।
ਚਲੋ ਜੀ, ਜਿੱਥੇ ਇੰਨਾ ਹੋ ਗਿਆ, ਇਹ ਘਰ ਕਿਹੜਾ ਸੌਖਾ ਮਤਲਬ ਬਣਾਉਣਾ ਸੀ ਵੀ ਅੱਲਾਹ ਪਾਕ ਨੇ ਇੱਕ ਮਤਲਬ ਬਹੁਤ ਵੱਡਾ ਕੰਮ ਜਿਹੜਾ ਨਾ ਸਾਡੇ ਵਰਗੇ ਬੰਦਿਆਂ ਕੋਲੋਂ ਅੱਲਾਹ ਪਾਕ ਨੇ ਕਰਵਾਤਾ ਸੀ।
ਜੀ, ਅੱਲਾਹ ਪਾਕ ਦਾ। ਇਹ ਤੇ
ਤੇ ਜਿੰਨੇ ਵੀ ਸ਼ੁਕਰ ਅਦਾ ਕਰੀਏ ਓਨਾ ਥੋੜਾ ਆ, ਕਿਉਂਕਿ ਇੱਕ ਨਾਚੀਜ਼ ਜਿਹੇ ਬੰਦੇ ਸੀਗੇ, ਅੱਲਾਹ ਪਾਕ ਨੇ ਕਿੱਡਾ ਕੰਮ ਕਰਵਾਤਾ।
ਜੀ ਬਿਲਕੁਲ। ਜੀ
ਤੇ ਜੇ ਇਹ ਬਣ ਗਿਆ ਤੇ ਉਹ ਵੀ ਨਹੀਂ ਰਹਿਣ ਲੱਗਾ।
ਜੀ ਬਿਲਕੁਲ, ਇਨਸ਼ਾਅੱਲਾ ਸਾਰਾ ਹੀ ਹੋ ਜਾਏਗਾ।
ਤੇ ਅੱਲਾਹ ਖੈਰ ਰੱਖੇਗਾ, ਇਨਸ਼ਾਅੱਲਾ ਸਾਰਾ ਹੋ ਜਾਏਗਾ ਜੀ। ਬਾਕੀ ਅਸੀਂ ਉਹ ਆਪਣੇ ਜਿਹੜੇ Donors ਨੇ, ਜਿਨ੍ਹਾਂ ਵਿੱਚ ਸਭ ਤੋਂ ਜ਼ਿਆਦਾ ਵੱਡਾ ਕਿਰਦਾਰ ਆਪਣਾ ਅਦਾ ਕੀਤਾ, ਉਹਨਾਂ ਵਿੱਚ ਨਾਂ ਲੈਣਾ, ਬਾਕੀਆਂ ਦੇ ਨਾਂ ਵੀ ਲਵਾਂਗੇ ਤੇ ਉਹਨਾਂ ਦਾ ਬਾਕੀ ਤਾਂ ਹੁਣ ਮੇਰੇ ਕੋਲ ਲਿਖੇ ਪਏ ਆ, ਉਹ ਵੀ ਆਪਾਂ ਸਾਰਾ ਸਾਰੇ ਐਡ ਕਰਾਂਗੇ।
ਅੱਲਾ।
ਇਹਨਾਂ ਦੇ ਵਿੱਚ ਜੀ ਆਪਣੇ Sikh fellowship, ਉਸ ਤੋਂ ਬਾਅਦ ਫਿਰ ਸਾਡੇ ਭਾਈ ਦਿਨੇਸ਼ ਸ਼ਰਮਾ ਸਾਹਿਬ, ਉਹਨਾਂ ਨੇ ਜਦੋਂ ਵੀ ਉਹਨਾਂ ਨੂੰ ਕਿਹਾ, ਜਦੋਂ ਵੀ ਕਿਸੇ ਕੰਮ ਲਈ ਕਿਹਾ ਤਾਂ ਉਹਨਾਂ ਨੇ ਕਦੇ ਵੀ ਨਾ ਨਹੀਂ ਕੀਤੀ ਹੈਗੀ, ਵੱਧ ਚੜ੍ਹ ਕੇ ਹਿੱਸਾ ਲਿਆ ਔਰ ਬੜਾ ਵੱਡੀ ਅਮਾਉਂਟ ਭੇਜੀ, ਛੋਟੀ ਨਹੀਂ ਭੇਜੀ ਹੈਗੀ। ਤੇ ਦੂਸਰਾ ਸਾਡੇ ਜਿਹੜੇ ਰਹੀਮ ਯਾਰ ਖਾਨ ਤੋਂ, ਸਾਦਕਾਬਾਦ ਤੋਂ ਸਾਡੇ ਭਾਈ ਸਈਦ ਸਾਹਿਬ, ਉਹਨਾਂ ਨੇ ਜਿਹੜਾ ਇਹ ਇੱਕ ਬਹੁਤ ਬੜਾ ਯੋਗਦਾਨ ਪਾਇਆ ਇਹਦੇ ਵਿੱਚ। ਤੇ ਅਸੀਂ ਇਹ ਹੁਣ ਤੁਹਾਨੂੰ ਦਿਖਾ ਦਿੱਤਾ ਸਾਰਾ ਕੁਝ। ਇਹ ਘਰ ਜਿਹੜਾ ਬਣ ਗਿਆ ਆ, ਇਹ ਅੱਲਾ ਖੈਰ ਰੱਖੇ, ਸੋਲਰ ਵਾਲਾ ਸਿਸਟਮ ਵੀ ਹੋ ਗਿਆ ਤੇ ਇੱਥੇ ਆਪਣੀ ਵਸੋਂ ਇਹਨਾਂ ਦੀ ਹੋ ਜਾਣੀ ਆ, ਕਿਉਂਕਿ ਉਹੀ ਚੀਜ਼ ਰਹਿ ਗਈ ਆ। ਬਿਜਲੀ ਤੋਂ ਬਗੈਰ ਤੇ ਤੁਹਾਨੂੰ ਪਤਾ ਕੋਈ ਸ਼ੈ ਵੀ ਨਹੀਂ ਚੱਲਦੀ ਹੈਗੀ। ਬਿਜਲੀ ਤੋਂ ਬਗੈਰ ਤੇ ਜ਼ਿੰਦਗੀ ਆਪਣੀ ਦੇਖੋ, ਬਿਜਲੀ ਆਪਣੀ ਜ਼ਿੰਦਗੀ ਚੋਂ ਬਿਜਲੀ ਨੂੰ ਬਾਹਰ ਕੱਢ ਦਿਓ ਤਾਂ ਪਿੱਛੇ ਕੁਝ ਵੀ ਨਹੀਂ ਰਹਿੰਦਾ ਹੈਗਾ। ਤੇ ਇਸ ਕਰਕੇ ਇਹ ਅਪੀਲ ਆ ਜੀ ਕਿ ਇੱਕ ਜਿਹੜਾ ਆਸਰਾ ਥੋੜਾ ਜਿਹਾ ਹੋਰ ਕਰੋ ਰਲ ਮਿਲ ਕੇ, ਇਹ ਜਿਹੜਾ ਇਹਨਾਂ ਦਾ, ਕਿਉਂਕਿ ਬਿਜਲੀ ਬਹੁਤ ਦੂਰੋਂ ਲਿਆਣੀ ਬਹੁਤ ਔਖੀ, ਉਹਦਾ ਬਿੱਲ ਵੀ ਬਹੁਤ ਆਉਂਦਾ।
ਐਕਚੁਅਲੀ ਸਰ, ਇੱਥੇ ਨਾ ਬਿਜਲੀ ਅਲਾਉ ਹੀ ਨਹੀਂ ਹੈ ਨਾ।
ਅਲਾਓ ਨਹੀਂ ਹੈ?
ਜੀ ਨਹੀਂ, ਇੱਥੇ ਬਿਜਲੀ ਅਲਾਉ ਨਹੀਂ ਹੈ ਜੀ, ਤੇ ਇਸ ਵਾਸਤੇ ਨਾ ਉਹ ਮੀਟਰ ਅਗਰ ਲਗਾ ਰਹੇ ਤੇ ਉਹ ਮਤਲਬ ਗਲਤ ਦੋ ਨੰਬਰ ਤਰੀਕੇ ਮੀਟਰ ਲਗਾ ਰਹੇ ਆ।
ਹਾਂ, ਹਾਂ, ਦੋ ਨੰਬਰ ਤਰੀਕੇ ਨਾਲ ਉਹ ਫਿਰ ਕਿਸ ਕਿਸੇ ਨੇ ਸ਼ਿਕਾਇਤ ਕਰ ਦਿੱਤੀ, ਫਿਰ ਰੌਲਾ ਬਣ ਸਕਦਾ।
ਇੱਥੋਂ ਤਕਰੀਬਨ ਤੇ ਕੋਈ ਨਾ ਹਜ਼ਾਰ ਬਾਰਾਂ ਸੌ ਮੀਟਰ ਦੇ ਉੱਪਰ ਜਾ ਕੇ ਉਹ ਮੀਟਰ ਲੱਗਣਾ ਹੈ, ਹਜ਼ਾਰ ਬਾਰਾਂ ਸੌ ਮੀਟਰ ਤੇ।
ਹੂੰ ਹੂੰ
ਤੇ ਅਗਰ ਇਤਨੀ ਲੈਂਥ ਹੋ, ਰਸਤੇ ਦੇ ਵਿੱਚ ਲਾਈਨ ਲਾਸ ਹੋ ਜਾਏਗਾ ਤੇ ਮਿਨੀਮਮ ਜਿਹੜੇ ਲੋਕ ਨੇ, ਤਾਰ ਵੀ ਕਾਫੀ ਪੈ ਗਈ ਫਿਰ ਉਸ ਤੋਂ ਬਾਅਦ।
ਤਾਰ ਵੀ ਕੱਟ ਕੇ ਲੈ ਸਕਦੇ ਆ, ਤਾਰ ਕੱਟ ਕੇ ਵੀ ਨਸ਼ਈ ਲੈ ਜਾਂਦੇ ਆ।
ਹਾਂਜੀ, ਤਾਰ ਕੱਟ ਕੇ ਵੀ ਲੈ ਜਾਂਦੇ ਆ।
ਹਾਂ ਹਾਂ
ਤੇ ਫਿਰ ਬਾਈ ਦਾ ਵੇ ਅਗਰ ਤੁਸੀਂ ਉਹਨੂੰ ਉੱਥੋਂ ਲਾਸ ਕਰਵਾਉਂਦੇ ਹੋ ਤੇ ਰਸਤੇ ਦਾ ਲਾਸ ਵੀ ਕਾਫੀ ਆ ਜਾਂਦਾ।
ਹੂੰ
ਉਹ ਮਹੀਨਾ ਵੀਹ ਤੋਂ ਪੱਚੀ ਹਜ਼ਾਰ ਰੁਪਏ ਇਹਨਾਂ ਨੂੰ ਬਿੱਲ ਆਏਗਾ।
ਬਿੱਲ ਆਉਣੀ ਪੇ ਕਰਨਾ ਬਹੁਤ ਮੁਸ਼ਕਲ ਆ।
ਹਾਂਜੀ, ਉਹ ਬਿੱਲ ਬਹੁਤ ਪੇ ਕਰਨਾ। ਅਗਰ ਇਹ ਕੰਮ ਹੋ ਜਾਵੇ ਸੋਲਰ ਵਾਲਾ ਤੇ ਤਮਾਮ ਭਾਈਆਂ ਵਾਸਤੇ ਅਸੀਂ ਤਮਾਮ ਭਾਈਆਂ ਦਾ ਸ਼ੁਕਰ ਅਦਾ ਕਰਾਂਗੇ ਇਨਸ਼ਾਅੱਲਾ ਤਾਲਾ। ਅੱਲਾਹ ਪਾਕ ਉਹਨਾਂ ਨੂੰ ਜਜ਼ਾਏ ਖੈਰ ਦੇਵੇ ਤੇ ਅੱਲਾਹ ਪਾਕ ਉਹਨਾਂ ਨੂੰ।
ਹੂੰ ਇਹ ਭਾਈ ਜੀ ਇਲੈਕਟ੍ਰੀਸ਼ਨ ਆ ਜਿਨ੍ਹਾਂ ਨੇ ਇੱਥੇ ਕੰਮ ਕੀਤਾ, ਜਾਂ ਪਲੰਬਰ ਮਤਲਬ ਕਹਿ ਲਓ, ਇਹ ਇਹਨਾਂ ਵੱਲੋਂ ਵੀ ਅਪੀਲ ਆ।
ਹਾਂਜੀ ਸਰ।
ਤੇ ਬਾਜੀ ਹੁਣੀ ਵੀ ਅਗਰ ਆਪਣੀ ਤਰਫੋਂ ਕੁਝ ਕਹਿਣਾ ਚਾਹਣ ਤਾਂ।
ਉਹ ਪਹਿਲੇ ਬਣ ਸਾਦਕਾ ਸਾਦਕਾਬਾਦ ਵਾਲੇ ਦੀ ਭੈਣਾਂ ਦੀ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਵੀ ਮੇਰੇ ਨਾਲ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਤੇ ਬਾਕੀ ਇਹ ਕਿ ਰਲ ਮਿਲ ਕੇ ਜਿਹੜਾ ਇਹਨਾਂ ਨੇ ਇੰਨਾ ਕੀਤਾ, ਥੋੜਾ ਬਹੁਤ ਇੰਨਾ ਵੀ ਕਰ ਦਿਓ ਕਿ ਜਿਹੜਾ ਬਿਜਲੀ ਬਹਾਲ ਹੋ ਜਾਏ ਤੇ ਫਿਰ ਅਸੀਂ ਆਪਣੇ ਘਰ 'ਚ ਬੈਠ ਜਾਈਏ।
ਸਹੀ। ਬਾਕੀ ਜਿਹੜੇ ਬੇਲੀਆਂ ਨੇ, ਦੋਸਤਾਂ ਨੇ, ਭਰਾਵਾਂ ਨੇ ਇਸ ਕੰਮ ਦੇ ਵਿੱਚ ਹਿੱਸਾ ਲਿਆ, ਉਹਨਾਂ 'ਚ ਬੂਟਾ ਸਿੰਘ ਹਾਂਸ ਜੀ, ਆਰਫ ਸਲੀਮ ਸਾਹਿਬ, ਬਲਵਿੰਦਰ ਕੌਰ, ਬੱਬੀ ਸੁੱਖ ਬਾਈ ਹੁਣੀ, Sukhdeep Singh Dhaliwal ਜਿਨ੍ਹਾਂ ਦਾ ਸਹੀ ਨਾਂ, ਮੁਖਤਿਆਰ ਸਿੰਘ ਢਿੱਲੋਂ, ਜਬਾਰ ਗੁੱਜਰ ਸਾਹਿਬ ਸ਼ੇਖੂਪੁਰੇ ਤੋਂ, ਇੱਕ ਭਾਈ ਨਾਮਲੂਮ ਸੀ, ਉਹਨਾਂ ਨੇ ਪੰਜ ਸੌ ਰੁਪਈਆ ਭੇਜਿਆ ਸੀ, ਅਸ਼ਫਾਕ ਅਹਿਮਦ ਸਾਹਿਬ, ਸਫੀਉਰ ਰਹਿਮਾਨ, ਅਦਨਾਨ ਭੱਟੀ ਸਾਹਿਬ, ਮੁਹੰਮਦ ਦਿਲਸ਼ਾਦ, ਖਾਨ ਮੁਹੰਮਦ ਸਾਹਿਬ ਡਿੰਗਾ ਤੋਂ, ਮੁਹੰਮਦ ਇਸਮਾਈਲ ਸਾਹਿਬ, ਜਵਾਦ ਗੁੱਜਰ ਅਮਾਨ ਤੋਂ, ਸ਼ਾਮੀ ਭਾਈ, ਤੋਸੀਫ ਭਾਈ, ਮੀਰ ਭਾਈ, ਅਰਸ਼ਦ ਜਵੇਦ ਸਾਹਿਬ, ਸੈਯਦ ਅਬਾਸ ਸਾਹਿਬ ਯੂਕੇ ਤੋਂ, ਮੁਹੰਮਦ ਤਾਰਕ ਕੁਰੈਸ਼ੀ ਰਾਵਲਪਿੰਡੀ ਤੋਂ, ਅਲੀ ਸੁਫਿਆਨ ਸਾਹਿਬ ਸੂਫੀ ਯੂ ਐਸ ਏ ਤੋਂ, ਤਾਰਕ ਮਹਿਮੂਦ ਸਾਹਿਬ ਯੂ ਐਸ ਏ ਤੋਂ, ਸਈਦ ਨਈਮ ਸਾਹਿਬ, ਆਤਫ ਸ਼ਹਿਜ਼ਾਦ ਸਾਹਿਬ, ਇਹ ਜਿਹੜੇ ਮੀਰ ਭਾਈ ਆ ਜੀ, ਇਹ ਤੇ ਮਾਸ਼ਾਅੱਲਾ ਜੀ ਮੁਸਲਸਲ ਕੋਈ ਪੰਜ ਛੇ ਮਹੀਨੇ ਤੋਂ ਇਹਨਾਂ ਨੂੰ ਭੇਜ ਰਹੇ ਆ ਮੰਥਲੀ ਬੇਸ ਤੇ, ਤੇ ਜਿੰਨੇ ਜੋਗੇ ਹੈਗੇ ਆ ਇਹਨਾਂ ਦੀ ਸਪੋਰਟ ਕਰ ਰਹੇ ਆ। ਇਹਨਾਂ ਦੋਸਤਾਂ ਦਾ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਇਹਨਾਂ ਦੇ ਨਾਲ ਇੰਨੀ ਸਪੋਰਟ ਕੀਤੀ ਔਰ ਇਹ ਮਕਾਨ ਜਿਹੜਾ ਮੁਕੰਮਲ ਹੋਇਆ ਜੀ। ਇੱਕ ਵਾਰੀ ਫੇਰ ਉਹਨਾਂ ਲੋਕਾਂ ਦਾ ਸ਼ੁਕਰੀਆ ਜੀ ਜਿਨ੍ਹਾਂ ਨੇ ਇਸ ਕਾਰੇ ਖੈਰ ਦੇ ਵਿੱਚ ਹਿੱਸਾ ਪਾਇਆ ਤੇ ਅੱਜ ਸਾਨੂੰ ਬੜੀ ਖੁਸ਼ੀ ਹੋਈ ਕਿ ਸਾਡਾ ਜਿਹੜਾ ਪ੍ਰੋਜੈਕਟ ਅਸੀਂ ਸ਼ੁਰੂ ਕੀਤਾ ਸੀ, ਉਹ ਮੁਕੰਮਲ ਹੋ ਗਿਆ ਜੀ।
ਤਮਾਮ ਭਾਈਆਂ ਦਾ ਸ਼ੁਕਰੀਆ।
ਜੀ।
ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ।